ਅੱਗੀਆਂ ਪਵਾਉਣੀਆਂ ਅੱਤ ਸਿਰਾ ਸ਼ਹਿਰਾਂ ਜਿੰਨੀਆਂ ਨੇ।
ਲਓ ਜੀ, ਹੁਣ ਆਪਾਂ ਅਗਲਾ ਵਾਹਣ ਵਾਹੁਣ ਲੱਗੇ ਆ। ਇਹਦੇ ਵਿੱਚ ਵੀ ਬਸ ਥੋੜੀ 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 ਅੱਗ ਲੱਗਦੀ ਆ। ਸਾ ਢੇਰੀਆਂ ਜੀ ਸਾਈਡਾਂ ਦੇ ਖੂੰਜੇ ਜੋ ਹੋ ਰਹੀ ਹੋਈ ਉਧਰ ਜਿੱਧਰ ਮਸ਼ੀਨ ਵੜੀ ਨਹੀਂ ਹੋਈ। ਤੇ ਲੋ ਬਸ ਆਪਾਂ ਵਾਹਣ ਸਾਰਾ ਵਾਹਤਾ। ਉਹਦੇ ਦੂਜੇ ਪਾਸੇ ਇੱਕ ਕਿੱਲੇ ਸੁਹਾਗਾ ਮਾਰਦੇ ਮਾਰਦੇ ਇਹਦੇ ਵਿੱਚ ਹਲ ਵੱਜ ਗਈ। ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਲੱਗਿਆ ਹੁਣ ਵਾਹਣ ਵਾਹੁਣ। ਲੱਗ ਰਿਹਾ ਜੋਤਾ। ਇੱਧਰ 36 ਦੀ ਨਾ ਇੱਧਰ ਵੀ ਲੱਗ ਗਈ। ਇਹ ਵਾਹਣ ਦੇ ਵਿੱਚੋਂ ਗੰਢਾਂ ਚਕਾਈਆਂ ਹੋਈਆਂ ਆਪਾਂ। ਉਹ ਵਾਹਣ ਵਾਹੁਣ ਲੱਗੇ ਇਹ ਕਹਿਣਾ ਅੱਗ ਲਾਈ ਸੀ। ਥੋੜੀਆਂ ਤਵੀਆਂ ਮੂਹਰੇ ਹਲ ਹਲ ਮਾਰ ਕੇ ਤਵੀਆਂ ਮਾਰ ਕੇ ਸੁਹਾਗਾ ਦੁਬਾਰੇ। 1600 ਤੇ ਲਾਇਆ ਆਪਾਂ ਪਹਿਲੇ ਸੀਟ 'ਚ। ਮੁੰਡਾ ਹੁਣ ਵੀਡੀਓ ਬਣਾਉਣ ਲੱਗ ਗਿਆ ਕਹਿੰਦੇ। ਬਣਾਉਂਦਾ ਮੁੰਡਾ ਸਟਿੱਕਾਂ। ਗਿੱਲ ਦੇਖੋ ਵਾਹਣ ਚ ਕੱਢੀ ਹੋਈ ਪੈਰਾਂ ਤੇ। ਉਧਰੋਂ ਤੁਹਾਨੂੰ 37 ਦੀ ਵੀ ਆਪਾਂ ਚੱਲਦਾ ਦਿਖਾਉਣੇ ਆ ਸੁਪਰ ਸੀਡਰ ਤੇ। ਉਹਦੀ ਵੀਡੀਓ ਨਹੀਂ ਬਣਾਈ ਆਪਾਂ ਦਿਖਾਉਣੇ। ਦੇਖੋ ਫਿਰ ਹੁਣ ਮਾਰਦਾ ਕਤਾਰੀਆਂ, 1800 ਤੇ ਕਰਤਾ। ਉਹਦੀਆਂ ਕਰਤੀਆਂ ਨਵੀਆਂ ਤਾਂ ਅੱਜ ਆ ਜਾਂਦਾ ਹੁਣ ਤਾਂ। ਕਰ ਗਿਆ ਪੂਰੇ 1800। ਮੋੜ ਤੇ ਮਾਲ ਆ 100 ਬ੍ਰੇਕਾਂ ਦੇ 100 150 ਚੱਕਰ ਤੋੜਦਾ। ਥੋੜੇ ਘਟਾ ਗਏ। ਫਿਰ 1700 ਕਰਤੇ। ਤੇ ਮੁੰਡਾ ਚਾਹ ਪੀਣ ਨੂੰ ਖੜ ਗਿਆ। ਤੇ ਆ ਦੀ ਫਿਰ ਨੱਕ ਦੀ ਸਾਈਜ਼ ਨੂੰ ਵੀ ਆ। ਮੁੰਡੇ ਨੂੰ ਬਣਾਉਣਾ ਭਾਗੇ ਵਾਲੇ ਨੂੰ ਵੀ ਤੂੰ ਖੜਨਾ ਬਈ ਹੁਣ। ਦੋ ਕਿੱਲੇ ਆਪਣੇ ਹੈਗੇ ਵਾਹੁਣੇ, ਉਹ ਵੀ ਵਾਹਾਂਗੇ। ਇਹ ਆਪਾਂ ਜ਼ੀਰੋ ਕੱਲੀ ਮਸ਼ੀਨ ਨਾਲ ਬੀਜਾਂਗੇ।
ਆਪਾਂ ਤੁਹਾਨੂੰ ਫਿਰ ਥੱਲੇ ਉੱਤਰ ਕੇ ਦਿਖਾਵਾਂਗੇ। ਉਧਰ ਸੋਨਾਲੀਕਾ ਵੀ ਆ ਗਿਆ ਨਾਲ, ਦੋਵੇਂ ਦਾ ਚੱਲਦੇ ਦਿਖਾਵਾਂਗੇ ਇਕੱਠੇ ਸੁਪਰ ਸੀਡਰਾਂ ਦੇ। ਇੱਕ ਮਤਲਬ ਧਰਤੀ ਦਾ ਕਿਹੜਾ ਆਪਾਂ ਉਹ ਦੇਖ ਕੇ ਦੱਸਦੇ ਹਾਂ, ਤਾਂ ਦੂਜਾ ਲੈਂਡ ਫੋਰਸ ਵਾਲਾ ਆ ਗਿਆ, ਇਹ ਦਿਖਾਉਣਾ ਤੁਹਾਨੂੰ। ਚੱਲਦੇ ਦੋਏ। ਅਗਲਾ ਵਾਹਣ ਵਾਹੁਣਾ ਤੇ ਉਧਰ ਚਾਚਾ ਹਲ ਮਾਰੀ ਜਾਂਦਾ ਉਹਦੇ ਨਾਲ 50-50 ਡੀ ਨਾਲ। ਤੇ ਆਹ ਦੇਖੋ, ਇਹ 'ਚ ਵੀ ਚੱਕੀ ਜਾਣੇ, ਥੋੜੀ ਥੋੜੀ ਅੱਗ ਵੀ ਲਾਉਣੀ ਪਈ ਆ ਢੇਰੀ ਨਾਰਮਲ ਜੀ। ਤੇ ਵਧੀਆ ਬਣ ਜਾਂਦਾ। ਚਲੋ ਜੀ, ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਂਦੇ ਹਾਂ। ਉੱਧਰ ਵੀ ਵਾਹੁਣਾ ਆਪਾਂ ਸਾਰਾ ਉਹ। ਪਹਿਲਾਂ ਵਾਹਨ ਦੂਸਰ ਕਰਨਾ ਹੈ, ਹਲ ਮਾਰਨੇ ਨੇ ਦੂਹਰੇ, ਫਿਰ ਸੁਹਾਗਾ ਮਾਰਨਾ ਹੈ। ਭਾਈ ਚੱਲਾਂਗੇ ਨਾਲ ਦੀ ਨਾਲ ਫਿਰ। ਇਹ ਵਾਹਨ 'ਚ ਥੋੜੀ ਗਿੱਲ ਆਪਾਂ ਨੂੰ ਉਹਦੇ ਨਾਲ ਫਰਕ ਆ, ਉਹ ਵਾਹਣ ਨਾਲ ਵੱਧ ਗਿੱਲਾ ਉੱਧਰ। ਅੱਗ ਹਲੇ ਤੱਕ ਤਾਂ ਅੱਗ ਬਹੁਤ ਥੋੜੀ ਲੱਗੀ ਆ ਉੱਧਰ, ਨਹੀਂ ਤਾਂ ਪਹਿਲਾਂ ਬਹੁਤ ਜ਼ਿਆਦਾ ਹੁੰਦੀ, ਹਲੇ ਤਾਂ ਬਹੁਤ ਥੋੜੀ ਅੱਗ ਲੱਗੀ ਆ। ਤੇ ਉਹਨੂੰ ਲਵੇ ਆ ਜਾਂਦਾ, ਉਹ ਤਾਂ ਦਿਖਾਵਾਂਗੇ ਆਪਾਂ ਚੱਲਦੇ 50-50 ਡੀ ਦੇ ਨਾਲ। ਉੱਧਰ ਸੁਪਰ ਸੀਡਰ ਵੀ ਚੱਲ ਰਿਹਾ, ਉਹ ਵੀ ਦਿਖਾਉਣਾ ਸੀ ਤੁਹਾਨੂੰ, ਬਾਅਦ ਘੁਮਾ ਕੇ ਆਵਾਂਗੇ ਉੱਧਰ ਪਹਿਲੇ ਉਹ। 25-30 ਮਗਰ। ਅੱਛਾ। ਚਲੋ ਹੁਣ ਆਪਾਂ ਦੂਸਰ ਕਰਨ ਲੱਗ ਗਏ ਜੀ ਵਾਹਣ, ਬਸ ਇੰਨਾ ਕੁ ਰਹਿ ਗਿਆ। ਉੱਧਰ ਵਾਹਣ, ਉੱਧਰ ਉਹ ਵਾਲੇ ਹਲ ਮਾਰ ਕੇ ਸੁਹਾਗਾ ਮਾਰਿਆ। ਦੇਖੋ ਜਮਾ RPM ਜਮਾ ਨਾ ਬ੍ਰੇਕ ਦੱਬ ਗਿਆ, ਦੇਖੋ 600 ਤੋਂ ਹੋ ਗਿਆ, ਬ੍ਰੇਕ ਦੱਬ ਕੇ। ਭੜਕਾਉਂਦਾ ਬਹੁਤ ਆ। ਸਲੋ ਥੋੜਾ ਜਿਹਾ ਵੱਧ ਭੜਕਾਉਂਦਾ।
ਹੁਣ ਹੀ ਮੁੜ 1500 ਤੇ ਹੀ ਘੁੰਮ ਗਈ। ਰੋਡ ਤੇ ਐਂ ਚੱਕਰ ਨਹੀਂ ਦੌੜਦਾ ਵਾਲਾ, ਬ੍ਰੇਕ ਦੱਬੇ ਦੀ ਤੋੜ ਸਪੀਡ ਤਾਂ ਬਣਾਉਣਾ ਨਹੀਂ ਹੈਗਾ, ਹੁਣ ਆਪਣੀ ਨਾਰਮਲ ਹੀ ਹੁੰਦੀ ਦਿਖਾਉਣ ਤੈਨੂੰ ਤੋੜ ਕੇ ਦਿਖਾ ਕੇ। ਹੁਣ ਆਪਾਂ ਨੂੰ ਦੂਜੇ ਵਾਹਨ ਦੀ ਲਾ ਕੇ ਦਿਖਾਉਣਾ। ਦੇਖੋ ਬਈ, ਗਿੱਲੇ ਚੜ ਜਾਂਦਾ ਤਾਂ ਜਮੀ ਧੂੰਆਂ ਦਾ ਥੋੜਾ ਨਾਰਮਲ ਜਿਹਾ ਬਣਾਉਣਾ। ਜਮੀ ਜਦੋਂ ਗਿੱਲੇ ਚ ਅੜ ਜਾਂਦਾ ਵੀ ਹੁਣ ਵਾਹਣ ਦੇਖੋ ਕਿੰਨਾ ਗਿੱਲਾ।
ਮੁਰੀਦ ਹੋਈ ਬੈਠਾ ਸੋਹਣੀਏ, ਸਾਡੇ ਵਾਂਗ ਕਿਸੇ ਨੂੰ ਨਾ ਆਵੇ ਬੰਨਣਾ। ਹੋ ਜਿਨ੍ਹਾਂ ਨਾਲ ਹੈਗੇ ਆ।
ਲਓ ਜੀ, ਹੁਣ ਆਪਾਂ ਅਗਲਾ ਵਾਹਣ ਵਾਹੁਣ ਲੱਗੇ ਆ। ਇਹਦੇ ਵਿੱਚ ਵੀ ਬਸ ਉਹੀ ਥੋੜੀ ਥੋੜੀ ਅੱਗ ਲੱਗਦੀ ਆ। ਸਾ ਢੇਰੀਆਂ ਜੀ ਸਾਈਡਾਂ ਦੇ ਖੂੰਜੇ 'ਚ ਹੋ ਰਹੀ ਹੋਈ ਸੀ ਉਧਰ, ਜਿੱਧਰ ਮਸ਼ੀਨ ਵੜੀ ਨਹੀਂ ਹੋਈ। ਬਸ ਹੋਰ ਤਾਂ ਕੋਈ ਬਾਹਲੀ ਗੱਲ ਦੇਖੋ, ਸੁੱਕੀ ਵਾਹੀ ਜਾ ਰਹੀ ਹੈ। ਵਧੀਆ ਲੱਗਦੀਆਂ ਨੇ ਤਵੀਆਂ ਦੇਖੋ, ਬਹੁਤ ਨਾਰਮਲ ਨਾਰਮਲ ਹੀ ਆ। ਨਾ ਬ੍ਰੇਕ ਦੱਬਣ ਦੀ ਲੋੜ, ਵਧੀਆ ਗਿੱਲਾ ਹੈ। ਨਹੀਂ ਚਲਾਓ, ਬਹਿ ਕੇ ਨਜ਼ਾਰਾ ਆਉਂਦਾ। ਤੇ ਇੱਧਰ ਸਾਗਾ ਜਾ ਰਿਹਾ 50 50 ਡੀ ਮਗਰ। ਤੇ ਵਾਹਣ ਵੀ ਕਰਤਾ ਤਿਆਰ, ਬਸ ਇੱਕ ਕਿੱਲੇ 'ਚ ਰਹਿ ਗਿਆ ਸਾਗਾ ਮਾਰਨਾ। ਕਿਉਂ ਮੈਂਬਰ ਜੀ?
ਹਾਂ।
ਧੁੰਦਾ ਕਿ ਧੂੰਆਂ ਹੁਣ ਇਹ?
ਇਹ ਧੁੰਦਾ।
ਧੁੰਦਾ 6 ਵਜੇ ਕਿੰਨੀ ਧੁੰਦ ਆ ਫੋਨ ਦੇ ਮੂਹਰੇ ਆਉਂਦੀ ਆ ਦੇਖੋ।
ਹੋਰ।
ਉਹ ਕਢਾਵਾ ਸਾਗਾ ਉਧਰ ਲੈ ਕੇ ਜਾਈਏ। ਰੋਸ਼ਨੀ ਚਾਨਣ ਬਸ। ਜਾ ਕੇ ਦਿਖਾਉਣੇ, ਇਕੱਠੇ ਦਿਖਾਉਣੇ ਹੁਣ।
ਲਾਈਟਾਂ ਲੂਟਾਂ ਸੀ ਪਈਆਂ, ਚਾਨਣ ਪੂਰਾ ਮਾਰਦਾ। ਜੋ ਗੁਰਦੁਆਰੇ ਵਾਲਾ ਬੱਲਬ ਜਿਹਾ ਬਹੁਤ ਨਿਸ਼ਾਨ ਸਾਹਿਬ।
ਤੇ ਹਲ ਮਾਰ ਕੇ ਸਾਗਾ ਮਾਰ ਰਿਹਾ। ਤਿੰਨ ਵਾਰ ਤਵੀਆਂ ਇਹ ਚ ਮਾਰਤੀਆਂ, ਤਿੰਨ ਵਾਰ ਹੀ ਉੱਧਰ ਮਾਰਤੀਆਂ, ਤਿੰਨ ਤਿੰਨ ਵਾਰ ਤਵੀਆਂ ਮਾਰਤੀਆਂ। ਹਾਂਜੀ, ਦੇਖੋ ਬਿਨਾਂ ਅੱਗ ਲੱਗੇ ਚ ਕਰਚੇ। ਮਿੱਤਰੋ, ਹੁਣ ਆਪਾਂ ਬਲੌਗ ਦਾ ਕਰਨ ਲੱਗਾ ਐਂਡ। ਫੋਨ ਰਹਿ ਗਿਆ ਮੇਰਾ 2%, ਬੰਦ ਨਾ ਹੋਵੇ, ਬਸ ਆਪਾਂ ਐਂਡਿੰਗ ਕਰ ਦਿੰਦੇ ਹਾਂ। ਬਸ ਉਹਦੇ ਨਾਲ ਆਪਾਂ ਸਾਗਾ ਮਾਰ ਦਾਂਗੇ। ਬਸ ਆਪਾਂ ਬਲੌਗ ਦਾ ਕਰਦੇ ਹਾਂ ਤੇ ਧੰਨਵਾਦ।